ਮਤੋਈ ਪਿੰਡ, ਹਾਂਜੀ ਮਤੋਈ ਪਿੰਡ, ਮਤੋਈ ਪਿੰਡ। ਤੇ ਸ਼ੌਕਤ ਭਾਜੀ ਨੂੰ ਬੁਲਾ ਲਿਆ ਕਿ ਸ਼ੌਕਤ ਆ ਜਾ ਯਾਰ, ਗੱਲਾਂ ਕਰਦੇ ਆ। ਵੀਰੇ ਸੁਣ ਕੇ ਜ਼ਰਾ ਸੁਣਿਓ, ਸੁਣਿਓ। ਇਹਦੀ ਬੈਕਗ੍ਰਾਉਂਡ ਦੱਸਣ ਲੱਗਿਆ, ਮਫਲਰ ਦੀ ਬੈਕਗ੍ਰਾਉਂਡ ਕੀ ਹੈ ਪੰਜਾਬੀ ਕਲਾਕਾਰਾਂ ਵਾਸਤੇ। ਮੈਨੂੰ ਸ਼ੁਰੂ ਤੋਂ ਮੈਂ ਗੱਲਾਂ ਦਾ ਸ਼ੌਕੀਨ ਰਿਹਾ, ਮੈਂ ਵੱਡਿਆਂ ਦੀਆਂ ਗੱਲਾਂ ਸੁਣੀਆਂ ਨੇ ਤੇ ਪਚਾਈਆਂ ਨੇ ਔਰ ਉਹਨਾਂ ਤੇ ਅਮਲ ਕੀਤਾ ਹੈ। ਸ਼ਾਇਦ ਇਸੇ ਕਰਕੇ Sardar ali ਅੱਜ ਤੁਹਾਨੂੰ ਅੱਛਾ ਲੱਗਦਾ, ਚੰਗਾ ਲੱਗਦਾ। ਗਾਣੇ ਵਜਾਣੇ ਦੀ ਗੱਲ ਨਹੀਂ ਵੀਰੇ, ਗਾਣਾ ਤੇ ਇੱਧਰ ਉੱਧਰ ਹੋ ਜਾਂਦਾ, ਗੱਲ ਮੁਹੱਬਤ ਦੀ ਹੁੰਦੀ ਹੈ। ਤੇ ਮੈਂ ਵੀ ਛੋਟਾ ਜਿਹਾ ਸੀ, ਨਾਲ ਚਲਾ ਗਿਆ। ਉਹਨਾਂ ਦੇ ਗਲ ਦੇ ਵਿੱਚ ਨਾ ਏਦਾਂ ਦਾ ਇੱਕ ਰੁਮਾਲ ਕਹਿ ਲਈਏ, ਇੱਕ ਪੱਲਾ ਕਹਿ ਲਈਏ, ਪਾਇਆ ਹੋਇਆ ਸੀ, ਹਮੇਸ਼ਾ ਪਾ ਕੇ ਰੱਖਦੇ ਸੀ ਸਟੇਜ ਦੇ ਉੱਪਰ। ਮੈਂ ਛੋਟਾ ਸੀ, ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਂ ਪੈਰੀਂ ਹੱਥ ਲਾ ਕੇ, ਮੈਂ ਗੁਰੂ ਜੀ ਤੁਹਾਡੇ ਇਹ ਜਿਹੜਾ ਗਲ ਦੇ ਵਿੱਚ ਕਲਾਕਾਰ ਪਾਉਂਦੇ ਸਾਰੇ, ਇਹਦਾ ਕੀ ਮਤਲਬ ਹੈ? ਸੁਣਿਓ ਜਨਾਬ ਕੁਲਦੀਪ ਮਾਣਕ ਸਾਹਿਬ ਨੇ ਕੀ ਜਵਾਬ ਦਿੱਤਾ। ਕਹਿੰਦੇ ਪੁੱਤਰ, ਇਹ ਜਦੋਂ ਮੈਂ ਸਟੇਜ ਦੇ ਉੱਪਰ ਖੜ ਕੇ ਨਾ ਹੇਕ ਲਾਉਣਾ ਔਰ ਕਹਿਣਾ ਕਿ ਲੈ ਕੇ ਕਲਗੀ ਧਰ ਤੋਂ ਥਾਪੜਾ, ਉਸ ਟਾਈਮ ਜਿਹੜਾ ਇਹ ਰੁਮਾਲ ਹੁੰਦਾ ਹੈ, ਇਹ ਇੱਥੇ ਹੁੰਦਾ ਹੈ। ਤੁਸੀਂ ਕਦੇ ਵੀਡੀਓ ਦੇਖੀ ਉਹਨਾਂ ਦੀ? ਇੱਥੇ ਹੁੰਦਾ ਹੈ। ਮੈਂ ਕਿਹਾ ਜੀ ਇਹਦਾ ਕੀ ਮਤਲਬ ਹੈ? ਕਹਿੰਦੇ ਇਹਦਾ ਮਤਲਬ ਹੈ ਮੈਂ ਖੁਦਾ ਨੂੰ ਕਹਿ ਰਿਹਾ ਹੁੰਨਾ, ਪ੍ਰਮਾਤਮਾ ਨੂੰ ਕਹਿ ਰਿਹਾ ਹੁੰਨਾ ਕਿ ਆਹ ਪੱਲਾ ਤੇਰੇ ਹੱਥ 'ਚ ਹੈ ਤੇ ਲਾਜ ਵੀ ਤੂੰ ਰੱਖਣੀ ਹੈ। ਤੇ ਸੱਚਮੁੱਚ ਫਿਰ ਮਾਲਕ ਉਹਨਾਂ ਦੀ ਲਾਜ ਰੱਖਦਾ ਸੀ। ਉਹਦੇ ਵਰਗਾ ਉੱਚਾ ਗਾਉਣ ਵਾਲਾ ਕਲਾਕਾਰ ਕੋਈ ਜੰਮਿਆ ਨਹੀਂ, ਜੈਸਾ ਸਾਫ ਸੁਥਰਾ ਤੇ ਉੱਚਾ। ਜੋ ਵੀਰ ਇਹ ਵੀ ਮੈਨੂੰ ਬਹੁਤ ਪਿਆਰ ਕਰਦਾ, ਮੇਰੀਆਂ ਕਵਾਲੀਆਂ ਹਮੇਸ਼ਾ ਸੁਣਦਾ ਆਪਣੀ ਗੱਡੀ ਦੇ ਵਿੱਚ। ਮੇਰਾ ਛੋਟਾ ਭਰਾ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਵੀਰੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਆ, ਉਸ ਤੋਂ ਬਾਅਦ ਫਿਰ ਗਾਉਣਾ, ਫਿਰ ਮੈਂ ਬੋਲਣਾ ਨਹੀਂ, ਫਿਰ ਸਿੱਧਾ ਗਾਉਣਾ। ਬਹੁਤ ਸਾਰੇ ਚੈਨਲ Live ਕਰ ਰਹੇ ਨੇ ਇਸ ਪ੍ਰੋਗਰਾਮ ਨੂੰ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ, ਜਿੰਨੇ ਚੈਨਲਸ ਨੇ ਉਹਨਾਂ ਦੇ ਰਾਹੀਂ ਇਹਨਾਂ ਵੀਰਾਂ ਨੂੰ, ਨੌਜਵਾਨਾਂ ਨੂੰ, ਮੇਰੇ ਛੋਟਿਆਂ ਨੂੰ, ਮੇਰੇ ਵੱਡਿਆਂ ਨੂੰ ਕਹਿਣਾ ਚਾਹੁੰਦਾ ਕਿ ਵੀਰੇ ਅਸੀਂ ਕਲਾਕਾਰ ਹਾਂ, ਅਸੀਂ ਕੁਝ ਵੀ ਗਾ ਦਿੰਦੇ ਹਾਂ, ਅਸੀਂ ਚਿੱਟੇ ਵਾਲੇ ਗਾਣੇ ਵੀ ਗਾ ਦਿੰਦੇ ਹਾਂ, ਅਸੀਂ ਬੰਦੂਕਾਂ ਵਾਲੇ ਵੀ ਗਾ ਦਿੰਦੇ ਹਾਂ, ਅਸੀਂ ਗੁੰਡਾਗਰਦੀ ਵਾਲੇ ਵੀ ਗਾ ਦਿੰਦੇ ਹਾਂ, ਅਸੀਂ ਬਦਮਾਸ਼ੀ ਵਾਲੇ ਵੀ ਗਾ ਦਿੰਦੇ ਹਾਂ। ਪਰ ਮੇਰੀ ਗੱਲ ਸੁਣਿਓ ਬਾਈ ਜੀ, ਉਹ ਜਿਹੜੇ ਵੀਡੀਓ ਹੁੰਦੇ ਨੇ ਨਾ ਵੀਡੀਓ, ਉਹ ਬੰਦੂਕਾਂ ਵੀ ਨਕਲੀ ਹੁੰਦੀਆਂ, ਉਹ ਗੋਲੀਆਂ ਵੀ ਨਕਲੀ ਹੁੰਦੀਆਂ। ਤੇ ਪੁੱਛ ਕੇ ਦੇਖਿਓ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਪੁੱਤਾਂ ਦੇ ਹਿੱਕਾਂ ਤੇ ਅਸਲੀ ਗੋਲੀਆਂ ਵੱਜੀਆਂ, ਜਿਨ੍ਹਾਂ ਨੌਜਵਾਨਾਂ ਦੇ ਹੱਥਾਂ 'ਚ ਅਸਲੀ ਪਿਸਤੌਲ ਹੈ, ਜਿਨ੍ਹਾਂ ਨੂੰ ਲੋਕ ਗੈਂਗਸਟਰ ਕਹਿੰਦੇ ਆ ਨਾ, ਉਹਨਾਂ ਮਾਵਾਂ ਦੇ ਪੁੱਤਾਂ ਨੂੰ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖਿਓ ਕਿ ਗੈਂਗਸਟਰ ਦੀ ਮਾਂ ਹੋਣ ਦਾ ਦਰਦ ਕੀ ਹੁੰਦਾ ਹੈ।
ਉਹਨਾਂ ਭੈਣਾਂ ਨੂੰ ਪੁੱਛਿਓ ਕਿ ਇੱਕ ਗੈਂਗਸਟਰ ਦੀ ਭੈਣ ਹੋਣ ਦਾ ਦਰਦ ਕੀ ਹੁੰਦਾ ਹੈ। ਉਸ ਪਤਨੀ ਨੂੰ ਪੁੱਛਿਓ ਇੱਕ ਗੈਂਗਸਟਰ ਦੀ ਪਤਨੀ ਹੋਣ ਦਾ ਦਰਦ ਕੀ ਹੁੰਦਾ ਹੈ। ਉਹ ਧੀ ਜਿਹਦਾ ਬਾਪ ਨੌਜਵਾਨੀ 'ਚ ਮਾਰਿਆ ਜਾਂਦਾ। ਸੋ ਬਚੋ, ਬਚੋ। ਮੈਂ ਤੇ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦੇ ਗਾਣਿਆਂ ਤੋਂ ਬਚੋ ਤੇ ਤੁਸੀਂ ਸੁਣਨ ਤੋਂ ਬਚੋ। ਮਿਹਰਬਾਨੀ ਹੈ ਤੁਹਾਡੀ। ਗਾਣੇ ਸੁਣ ਕੇ ਤਾੜੀਆਂ ਵਜਾਉਣੀਆਂ ਬੜੀਆਂ ਸੌਖੀਆਂ, ਜਿਨ੍ਹਾਂ ਤੇ ਬੀਤਦੀ ਹੈ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਸੋ ਮਿਊਜ਼ੀਸ਼ੀਅਨ ਸੈੱਟ ਹੁੰਦੇ ਹੁੰਦੇ ਮੈਨੂੰ ਥੋੜਾ ਟਾਈਮ ਮਿਲ ਗਿਆ ਤੁਹਾਡੇ ਨਾਲ ਗੱਲ ਕਰਨ ਦਾ, ਨਹੀਂ ਤੇ ਟਾਈਮ ਨਾ ਤੇ ਤੁਹਾਡੇ ਕੋਲ ਟਾਈਮ ਹੈ, ਨਾ ਸਾਡੇ ਕੋਲ ਟਾਈਮ ਹੈ। ਹਰ ਬੰਦਾ ਆਪਣੇ ਆਪਣੇ ਕੰਮ 'ਚ ਬਿਜ਼ੀ ਆ। ਆਓ, ਸਭ ਤੋਂ ਪਹਿਲਾਂ ਤੁਹਾਡੀ ਨਜ਼ਰ ਜਿਹੜਾ ਨਕੋਦਰ ਦਰਬਾਰ ਇਸ ਵਾਰ ਸਭ ਤੋਂ ਜ਼ਿਆਦਾ ਤੁਸੀਂ ਪਸੰਦ ਕੀਤਾ, ਤੇਰਾ ਨਾਮ ਚੱਲ ਰਹਾ ਹੈ ਮੇਰਾ ਕਾਮ ਚੱਲ ਰਹਾ ਹੈ। ਸਾਹਿਬਜੋਤ ਸਿੰਘ ਜਿੱਥੇ ਵੀ ਆਵਾਜ਼ ਸੁਣਦੇ ਸਟੇਜ ਤੇ ਆ ਜਾਵੇ। ਤੇ ਮੈਨੂੰ ਇਹ ਵੀ ਖੁਸ਼ੀ ਹੈ ਕਿ ਸਾਰੇ ਇਨਾਮ ਸਨਮਾਨ ਤੁਸੀਂ ਨਿਬੇੜ ਲਏ ਨੇ। ਸਾਹਿਬਜੋਤ ਸਿੰਘ ਸਟੇਜ ਤੇ ਆ ਜਾਵੇ ਵੀਰੇ। ਹਾਂ ਵੀ ਸੁਣ, ਬੱਚਾ ਛੋਟਾ ਸਟੇਜ ਤੇ ਆ ਜਾਵੇ। ਬਾਜੀ ਦੇ ਦਿਓ ਥੋੜਾ ਟਾਈਮ ਹੁਣ ਬਸ ਮੈਨੂੰ।
Hello, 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 hello,
ਹਾਂ, ਇਹ ਕੌਣ ਆ? ਬਸ ਕਰੋ ਵੀਰੇ, ਬਸ ਕਰ, ਸਾਨੂੰ ਤਾਂ ਇੰਨੇ ਕਾਫੀ ਆ ਯਾਰ, ਅਸੀਂ ਕਿਹੜਾ ਰੌਲਾ ਪਾਉਣਾ, ਇੰਨਾ ਕਿ ਸਕੂਨ ਚਾਹੀਦਾ।